ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਰ ਸ੍ਰੀ ਭਗਉਤੀ ਜੀ ਕੀ। ਸੈਭੰ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਨ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ, ਸ੍ਰੀ ਵਾਹਿਗੁਰੂ ਜੀ। ਤੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਾਤਸ਼ਾਹ।
ਵੀਡੀਓ ਨੂੰ ਸ਼ੇਅਰ ਕਰੋ ਭਾਈ।
ਅਰਦਾਸ ਬੇਨਤੀ ਆ।
ਵੀਡੀਓ ਨੂੰ ਸ਼ੇਅਰ ਕਰੋ।
ਸਮੂਹ ਨਗਰ ਨਿਵਾਸੀਆਂ ਵੱਲੋਂ ਰਲ ਮਿਲ ਕੇ ਅਤੇ ਨੌਜਵਾਨ ਸੇਵਾਦਾਰ ਵੀਰਾਂ ਵੱਲੋਂ ਰਲ ਮਿਲ ਕੇ ਜਿੱਧਰ ਇਲਾਕਿਆਂ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਦੀ ਸੇਵਾ ਦੀ ਟਰਾਲੀ ਭੇਜੀ ਜਾ ਰਹੀ ਆ, ਰਸਤੇ ਦੀਆਂ ਔਕੜਾਂ ਦੂਰ ਕਰਨੀਆਂ, ਸਰਬੱਤ ਦੇ ਕਾਰਜ ਰਾਸ ਕਰਨੇ ਅਤੇ ਜੋ ਰਸਤਾ ਉਹ ਸਹੀ ਜਗ੍ਹਾ ਤੇ ਔਕੜਾਂ ਦੂਰ ਕਰਨੀਆਂ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਸੇਈ ਪਿਆਰੀ ਮੇਲ ਮੇਲੀ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਨਿਵਾਸੀਆਂ, ਪਿੰਡ ਦੀਵਾਨੇ ਦੀਆਂ ਸਮੂਹ ਸੰਗਤਾਂ ਵੱਲੋਂ ਰਲ ਮਿਲ ਕੇ ਉਪਰਾਲਾ ਕੀਤਾ ਗਿਆ ਅਤੇ ਅਜਨਾਲੇ ਏਰੀਏ ਦੇ ਵਿੱਚ ਜਿੱਥੇ ਹੜ੍ਹ ਪੀੜਤਾਂ ਨੂੰ ਮਦਦ ਦੀ ਲੋੜ ਆ, ਉੱਥੇ ਇੱਕ ਟਰਾਲੀ ਰਸਦ ਦੀ ਅਤੇ ਕੱਲ੍ਹ ਵੀ ਨੌਜਵਾਨ ਵੀਰਾਂ ਵੱਲੋਂ ਪਸ਼ੂਆਂ ਦੇ ਲਈ ਫੀਡ ਵੀ ਭੇਜੀ ਜਾ ਰਹੀ ਆ ਤੇ ਨਾਲ ਹੀ 10-15 ਦਿਨਾਂ ਤੱਕ ਤੂੜੀ ਅਤੇ ਅਚਾਰ ਦੀ ਸੇਵਾ ਭੇਜੀ ਜਾਵੇਗੀ। ਸੋ ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਆ ਅਤੇ ਨਾਲ ਹੀ ਨੌਜਵਾਨ ਸੇਵਾਦਾਰ ਵੀਰਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵੀਡੀਓ ਨੂੰ ਸ਼ੇਅਰ ਕਰੋ, ਵੀਡੀਓ ਨੂੰ ਸ਼ੇਅਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਹਰ ਜਦੋਂ ਟਰਾਲੀ ਤੋਂ
ਮੈਂ ਹੀ ਰੱਖਣੀ ਆ ਬਸ।
ਬਾਈ ਤੇ
ਤੋਰੋ ਤੇ ਟਰਾਲੀ ਤੋਰੋ।
ਟਰਾਲੀ ਤੋਰੋ।
ਚਲੋ।
ਓਏ ਕੋਈ ਨਹੀਂ, ਬਸ ਉਹਨਾਂ ਦਾ ਬੇਨਤੀ ਹੋ ਗਈ, ਆਈਂ ਮੁੜ ਜਾਓ ਬਸ।
ਪਾਲੀ ਸਿੱਧੂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ। ਓਏ ਉੱਤੇ, ਉੱਤੇ ਆ, ਉੱਤੇ ਆ। ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ।
ਓਏ ਭੈਣ ਚੜਿਆ ਨਹੀਂ ਜਾਂਦਾ। ਲੱਕੀ ਗੱਲ ਭੇਜ ਦਿਆ।
ਮਾਰ ਕੇ ਬਹਿ ਜਾ ਇੱਥੇ। ਲੰਗਰ ਲੰਗਰ ਦਾ ਧਿਆਨ ਰੱਖੇਂਗਾ।